Diljit Dosanjh ਨੂੰ ਮਿਲਾਉਣ ਜਾ ਰਹੇ ਹਾਂ ਇੱਕ ਜਲੇਬੀ ਦੀ ਸਟਾਲ ਤੇ। ਆਖਿਰਕਾਰ ਕਿਉਂ ਲੋੜ ਪੈ ਗਈ ਇਸ Diljit ਨੂੰ ਜਲੇਬੀਆਂ ਬਣਾਉਣ ਦੀ?
ਹਾਂਜੀ,
ਜਲੇਬੀਆਂ ਤੇ ਗੈਟਅਪ Diljit ਵਾਲਾ, ਇਹ ਕੀ ਜਿਹੜੀ ਮਿਸਟਰੀ ਹੈ?
ਉਹਨਾਂ ਤੋਂ ਇੰਸਪਾਇਰ ਹੋਇਆ ਮੈਂ, ਬਹੁਤ ਜ਼ਿਆਦਾ ਐਨਰਜੀ ਮਿਲੀ ਉਹਨਾਂ ਤੋਂ ਮੈਨੂੰ ਕਿ ਉਰੇ ਨਹੀਂ ਉਰੇ ਸੋਚੋ। ਕੁਛ ਕਰਦੇ ਹੋਏ ਨੈਗੇਟਿਵ ਹੋ ਗਿਆ ਸੀਗਾ ਜ਼ਿੰਦਗੀ ਦੇ ਵਿੱਚ ਕਿ ਮੇਰੇ ਕੋਲੋਂ ਤੂੜੀ ਵਾਲਾ ਮਦਾਨੀ ਵਾਲਾ ਜਿਹੜਾ ਜਾਗ ਸੀਗਾ ਉਹ ਨਹੀਂ ਪ੍ਰੋਸੈਸ 'ਚ ਆ ਰਿਹਾ ਸੀ, ਨਹੀਂ ਪਤਾ ਲੱਗ ਰਿਹਾ ਸੀ। ਬਾਅਦ ਦੇ ਵਿੱਚ ਇੱਕ Diljit ਭਾਜੀ ਹੁਣੀ ਆਏ, ਉਹ ਛਾ ਗਏ। ਕਹਿੰਦੇ ਨਾ ਪੰਜਾਬੀ ਆ ਗਏ ਤੇ ਪੰਜਾਬੀ ਛਾ ਗਏ।
Diljit Dosanjh ਨੂੰ ਤੁਸੀਂ ਸਟੇਜਾਂ ਤੇ ਹੁਣ ਤੱਕ ਦੇਖਿਆ ਏ ਗੀਤ ਗਾਉਂਦਿਆਂ, ਲੋਕਾਂ ਦਾ ਦਿਲ ਲੁਭਾਉਂਦਿਆਂ, ਪਰ ਅੱਜ ਅਸੀਂ ਤੁਹਾਨੂੰ Diljit Dosanjh ਨੂੰ ਮਿਲਾਉਣ ਜਾ ਰਹੇ ਹਾਂ ਇੱਕ ਜਲੇਬੀ ਦੀ ਸਟਾਲ ਤੇ, ਜਿੱਥੇ ਕਿ ਉਹਨਾਂ ਵੱਲੋਂ ਵੱਖ-ਵੱਖ ਜਲੇਬੀਆਂ ਬਣਾਈਆਂ ਜਾ ਰਹੀਆਂ ਨੇ ਅਲੱਗ-ਅਲੱਗ ਟੇਸਟ ਦੀਆਂ। ਪਹਿਲਾਂ ਟੇਸਟ ਤੇ ਫਿਰ Diljit Dosanjh। ਆ ਗੁੜ ਵਾਲੀ ਜਲੇਬੀ ਲਈ ਚਾਸ਼ਣੀ ਤਿਆਰ ਕੀਤੀ ਹੋਈ ਆ, ਇਹ ਚੀਨੀ ਵਾਸਤੇ ਆ, ਇਹ ਜਿਹੜਾ ਪਾਈਨਐਪਲ ਆ, ਇਹ ਗ੍ਰੀਨ ਐਪਲ ਆ। ਤੇ ਜਲੇਬੀ ਦੀ ਇਸ ਦੁਕਾਨ ਦਾ ਨਾਂ ਹੈ ਵਿਰਾਸਤ ਜਲੇਬੀ ਘਰ, ਜਿਹੜਾ ਕਿ ਚਲਾਉਣ ਵਾਲਾ ਉਹ Diljit Dosanjh, ਜਿਹਨੂੰ ਤੁਹਾਨੂੰ ਅਸੀਂ ਮਿਲਾਵਾਂਗੇ। ਤੁਸੀਂ ਆਪ ਦੇਖ ਕੇ ਸਾਰਾ ਕੁਝ ਹੈਰਾਨ ਹੋ ਜਾਓਗੇ ਆਖਿਰਕਾਰ ਕਿਉਂ ਲੋੜ ਪੈ ਗਈ ਇਸ Diljit ਨੂੰ ਜਲੇਬੀਆਂ ਬਣਾਉਣ ਦੀ ਤੇ ਜਲੇਬੀਆਂ ਬਣਾ ਕੇ ਇਹ Diljit ਦੇ ਗੈਟਅਪ 'ਚ ਕੀ ਦੱਸਣਾ ਚਾਹੁੰਦੇ ਨੇ। ਇਹ ਤਾਂ ਤੁਸੀਂ ਤਸਵੀਰ ਦੇਖ ਰਹੇ ਹੋ, ਪੂਰੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਤੇ ਹੁਣ ਤੁਹਾਨੂੰ ਮਿਲਾਉਂਦੇ ਵੀ ਹਾਂ ਚਾਸ਼ਨੀਆਂ ਦੇ ਨਾਲ ਨਾਲ ਉਸ ਮਿੱਠੇ ਬੋਲਣ ਵਾਲੇ ਵਿਅਕਤੀ ਨੂੰ, Diljit ਨੂੰ, Diljit Dosanjh ਨੂੰ, ਜਿਹੜਾ ਕਿ ਜਲੇਬੀਆਂ ਬਣਾਉਣ ਦਾ ਖਾਸ ਤੌਰ ਤੇ ਕੰਮ ਕਰਦੇ ਨੇ ਪੰਜਾਬ ਦੇ ਵਿੱਚ ਖੂਬਸੂਰਤ ਜਲੇਬੀਆਂ ਤੇ ਖੂਬਸੂਰਤ ਗੈਟਅਪ ਦੇ ਨਾਲ। ਆਖਿਰਕਾਰ ਇਹ ਗੈਟਅਪ ਕਿਉਂ ਤੇ ਜਲੇਬੀਆਂ ਹੀ ਕਿਉਂ? ਗੱਲ ਕਰ ਲੈਂਦੇ ਅਮਨ ਹੋਣਾ ਨਾਲ। ਅਮਨ ਹੈ ਇਹਨਾਂ ਨਾਲ। ਅਮਨ ਜੀ, ਪਹਿਲਾਂ ਤਾਂ ਤੁਹਾਡਾ ਪੀਟੀਸੀ ਤੇ ਬਹੁਤ ਬਹੁਤ ਸਵਾਗਤ ਹੈ। ਸਾਡਾ ਮੂੰਹ ਮੂੰਹ ਦਿਖਾ ਦਿਓ ਜਰੂਰ ਸਾਡੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਸਰ। ਬਿਲਕੁਲ ਸਰ, ਬਿਲਕੁਲ ਜੀ।
ਅਮਨ ਜੀ, ਜਲੇਬੀਆਂ ਤੇ ਗੈਟਅਪ Diljit ਵਾਲਾ, ਇਹ ਕੀ ਜਿਹੜੀ ਮਿਸਟਰੀ ਹੈਗੀ ਆ?
ਹਾਂਜੀ, ਇਹ ਮਿਕਸ ਅਪ ਕੋਈ ਨਹੀਂ ਹੈ ਜੀ, ਬਸ ਉਹਨਾਂ ਤੋਂ ਇੰਸਪਾਇਰ ਹੋਇਆ ਮੈਂ, ਬਹੁਤ ਜ਼ਿਆਦਾ ਐਨਰਜੀ ਮਿਲੀ ਉਹਨਾਂ ਤੋਂ ਮੈਨੂੰ ਕਿ ਉਰੇ ਨਹੀਂ ਉਰੇ ਸੋਚੋ, ਬਹੁਤ ਬੜਾ ਸੋਚੋ। ਇਹ ਬਿਲਕੁਲ ਇੱਕ ਜੈਨੂਅਨ ਜਿਹਾ ਕੰਮ ਆ, ਇੱਕ ਜਲੇਬੀ ਬਣਾਉਣਾ ਤਾਂ ਇੱਕ ਨੋਰਮਲ ਕੰਮ ਆ, ਪਰ ਮੇਰੀ ਸੋਚ ਬਹੁਤ ਬੜੀ ਹੈ ਜੀ ਕਿ ਮੈਂ ਕਿੱਥੇ ਤੱਕ ਜਾਣਾ ਅੱਗੇ ਜੀ।
ਹੂੰ ਸੋਚ ਰੱਖੀ Diljit ਦੇ ਕਹਿਣ ਤੇ ਚੱਲੇ ਤੇ ਆਖਿਰਕਾਰ ਫਿਰ ਜਲੇਬੀਆਂ ਚੁਣੀਆਂ ਗਈਆਂ। ਵੱਖ-ਵੱਖ ਤੁਹਾਡੀਆਂ ਚਾਸ਼ਨੀਆਂ ਦੇਖੀਆਂ ਨੇ, ਇਹਨਾਂ ਦਾ ਕੀ ਰਾਜ਼ ਆ, ਆਖਿਰਕਾਰ ਕਿਸ ਤਰੀਕੇ ਨਾਲ?
ਦੇਖੋ ਜੀ, ਪਹਿਲਾਂ ਤਾਂ ਮੇਰੇ ਕੋਲ ਜਿਹੜੀ ਮਦਾਨੀ ਹੁੰਦੀ ਆ ਉਹ ਹੁੰਦੀ ਆ ਤੂੜੀ 'ਚ ਦੱਬ ਕੇ ਮੈਦੇ ਨੂੰ ਪ੍ਰੋਸੈਸ ਦੇ ਵਿੱਚ ਲੈ ਕੇ ਉਹਨੂੰ ਮਦਾਨੀ 'ਚ ਕਨਵਰਟ ਕਰਨਾ, ਮੀਨਜ਼ ਮੈਦੇ ਨੂੰ ਪਕਾਉਣਾ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀਗਾ ਵਿਦਆਊਟ ਮਸਾਲੇ, ਔਰਗੈਨਿਕ ਤਰੀਕਾ ਜੀ। ਦੂਜਾ ਨੰਬਰ ਹੈਗਾ ਕਿਸੇ ਵੀ ਤਰ੍ਹਾਂ ਦਾ ਜੂਸ ਲਿਆਓ ਤੁਸੀਂ, ਉਹਨੂੰ ਮੈਂ ਪ੍ਰੋਸੈਸ ਕਰਕੇ ਚਾਸ਼ਣੀ ਦੇ ਵਿੱਚ ਕਨਵਰਟ ਕਰਕੇ ਤਾਂ ਉਹਨੂੰ ਮੈਂ ਫਲੇਵਰ ਦੇ ਦੂੰਗਾ ਜਲੇਬੀ ਦਾ, ਪਾਈਨਐਪਲ ਫਲੇਵਰ, ਔਰੇਂਜ ਫਲੇਵਰ ਹੋ ਗਿਆ, ਠੀਕ ਹੈ, ਗ੍ਰੀਨ ਐਪਲ ਫਲੇਵਰ ਹੋ ਗਿਆ, ਅਦਰਵਾਈਜ਼ ਜੋ ਵੀ ਹੈ ਜੀ, ਠੀਕ ਹੈ ਜੀ। ਅਤੇ ਬਾਕੀ ਮੇਰਾ ਜਿਹੜਾ ਗੈਟਅਪ ਪਾਉਣ ਦਾ ਮਕਸਦ ਸੀਗਾ Diljit ਭਾਜੀ ਦਾ, ਆਪਾਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਨਹੀਂ ਕਰ ਸਕਦੇ ਦਾ ਮਤਲਬ ਉਹਨਾਂ ਦੀ ਸੋਚ ਪਰ ਆਪਾਂ ਚੱਲ ਸਕਦੇ ਹਾਂ ਜੀ। ਬਸ ਕੁਛ ਕਰਦੇ ਹੋਏ ਨੈਗੇਟਿਵ ਹੋ ਗਿਆ ਸੀਗਾ ਜ਼ਿੰਦਗੀ ਦੇ ਵਿੱਚ ਕਿ ਮੇਰੇ ਕੋਲੋਂ ਤੂੜੀ ਵਾਲਾ ਮਦਾਨੀ ਵਾਲਾ ਜਿਹੜਾ ਜਾਗ ਸੀਗਾ ਉਹ ਨਹੀਂ ਪ੍ਰੋਸੈਸ 'ਚ ਆ ਰਿਹਾ ਸੀ, ਨਹੀਂ ਪਤਾ ਲੱਗ ਰਿਹਾ ਸੀ। ਦੋ ਸਾਲ ਮੈਂ ਰੈਗੂਲਰ ਕੰਮ ਕਰਿਆ ਇਸ ਪ੍ਰੋਸੈਸ ਪਰ, ਰੈਗੂਲਰ ਕੰਮ ਕਰਿਆ, ਸਮਾਨ ਬਣਾਇਆ, ਡੋਲਿਆ, ਬਣਾਇਆ, ਡੋਲਿਆ, ਬਣਾਇਆ, ਡੋਲਿਆ, ਨੈਗੇਟਿਵ ਹੋ ਕੇ ਘਰੇ ਬਹਿ ਗਿਆ। ਬਾਅਦ ਦੇ ਵਿੱਚ ਇੱਕ Diljit ਭਾਜੀ ਹੁਣੀ ਆਏ, ਉਹ ਛਾ ਗਏ। ਕਹਿੰਦੇ ਨਾ ਪੰਜਾਬੀ ਆ ਗਏ ਤੇ ਪੰਜਾਬੀ ਛਾ ਗਏ। ਬਸ ਉਹ ਸ਼ੇਰ ਸੁਣ ਕੇ ਮੈਂ ਉਸ ਤੋਂ ਬਾਅਦ ਜਾ ਕੇ ਮੈਂ ਕਿਹਾ ਯਾਰ ਤੂੰ ਨੈਗੇਟਿਵ ਹੋ ਕੇ ਬਹਿ ਗਿਆ, ਭਾਜੀ ਕਿੱਥੇ ਚਲੇ ਗਏ ਆ, ਅੱਪ ਚਲੇ ਗਏ ਆ। ਹੁਣ ਮੈਂ ਦੁਬਾਰਾ ਫਿਰ ਸ਼ੁਰੂ ਕਰਤਾ ਪ੍ਰੋਸੈਸ, Diljit ਭਾਜੀ ਤੋਂ ਇੰਸਪਾਇਰ ਹੋ ਕੇ ਪ੍ਰੋਸੈਸ ਸ਼ੁਰੂ ਕਰਿਆ ਤਾਂ ਡੇਢ ਮਹੀਨੇ ਦੇ ਵਿੱਚ ਤੂੜੀ ਦੇ ਵਿੱਚ ਮੈਦੇ ਨੂੰ ਦੱਬਣਾ, ਕਿਆ ਪ੍ਰੋਸੈਸ ਆ, ਕਿੰਨਾ ਟੈਂਪਰੇਚਰ ਹੋਣਾ ਚਾਹੀਦਾ, ਸਾਰੇ ਦਾ ਸਾਰੇ ਮੁੱਠੀ 'ਚ ਲੈ ਲਿਆ ਜੀ।
ਸੋ ਇਹ ਪ੍ਰੋਸੈਸ ਫਿਰ ਸ਼ੁਰੂ ਕਰ ਦਿੱਤਾ ਗਿਆ ਤੇ ਹੁਣ ਜਿਸ ਗੈਟਅਪ ਦੇ ਵਿੱਚ ਆ ਕੇ ਤੁਸੀਂ ਇਹ ਜਲੇਬੀਆਂ ਬਣਾਉਂਦੇ ਹੋ, ਕਿੰਨਾ ਕੁ ਫਰਕ ਪੈਂਦਾ, ਲੋਕ ਕਿਸ ਤਰੀਕੇ ਨਾਲ ਇਸ ਨੂੰ ਦੇਖ ਰਹੇ ਹੋ? ਨਾਲ ਨਾਲ ਪ੍ਰੋਸੈਸ ਵੀ ਚੱਲ ਰਿਹਾ, ਨਾਲ ਨਾਲ ਗੱਲਾਂ ਵੀ ਕਰ ਰਹੇ ਹੋ।
ਹਾਂਜੀ ਸਰ, ਇਹ ਬਿਲਕੁਲ ਸਰ ਦੇਖੋ ਲੋਕਾਂ ਦਾ ਤੇ ਕਸਟਮਰਾਂ ਦਾ ਰਿਸਪੌਂਸ ਤਾਂ ਐਂ ਮਿਲ ਰਿਹਾ ਨਾ ਕਿ ਬਸ ਕਹਿੰਦੇ ਆ ਨਾ ਵੀ Diljit ਭਾਜੀ ਨੂੰ ਜਿਹੜਾ ਲੋਕ ਕਹਿੰਦੇ ਆ ਨਾ ਵੀ ਪੰਜਾਬੀ ਆ ਗਏ ਤੇ ਛਾ ਗਏ, ਮੈਨੂੰ ਵੀ ਆਹੀ ਗੱਲ ਕਹਿੰਦੇ ਆ ਲੋਕ, ਯਾਰ ਭਾਜੀ ਪੱਗ ਦਾ ਨਾਮ ਉੱਚਾ ਕਰਤਾ ਤੁਸੀਂ, ਕਿਉਂਕਿ ਤੁਹਾਡੇ ਕੋਲ ਕੁਆਲਿਟੀ ਦਾ ਯਾਰ ਏ ਵਨ ਜ਼ਬਰਦਸਤ ਕੁਆਲਿਟੀ ਆ ਯਾਰ, ਬਈ ਬਸ ਸਲਿਊਟ ਆ ਤੁਹਾਨੂੰ।
ਵਿਦੇਸ਼ਾਂ 'ਚ ਵੀ ਬਹੁਤ ਸਾਰੇ ਲੋਕ ਚਲੇ ਜਾਂਦੇ ਨੇ ਭਾਜੀ, ਵਿਦੇਸ਼ਾਂ 'ਚ ਵੀ ਜਾਂਦੇ ਨੇ, ਉੱਥੇ ਜਾ ਕੇ ਕੰਮ ਕਰਨਾ ਸ਼ੁਰੂ ਕਰਦੇ, ਇੱਥੇ ਸ਼ਰਮ ਕਰਦੇ ਨੇ, ਪਰ ਤੁਸੀਂ ਆਮ ਕਰਕੇ ਗੈਟਅਪ ਦੇ ਨਾਲ ਜਲੇਬੀਆਂ ਬਣਾਉਣ ਦਾ ਕੰਮ ਕਰਦੇ ਹੋ, ਕਿਸ ਤਰੀਕੇ ਨਾਲ ਇਸ ਸਾਰੇ ਮਾਮਲੇ?
ਦੇਖੋ ਸਰ, ਲੋਕ ਕਿਆ ਕਰਦੇ ਆ, ਕੁੱਖ ਦੇ ਵਿੱਚ ਬੱਚਾ ਹੁੰਦਾ, ਮਾਂ ਦੇ ਕੁੱਖ 'ਚ ਬੱਚਾ ਹੁੰਦਾ, ਮਾਂ ਪਿਓ ਕਿਆ ਪਲਾਨ ਕਰਦੇ ਹੁੰਦੇ ਆ ਕਿ ਮੇਰਾ ਮੁੰਡਾ ਅੱਜ ਕੈਨੇਡਾ ਜਾ ਕੇ ਸੈੱਟ ਹੋ ਜਾਵੇ, ਮੇਰਾ ਮੁੰਡਾ ਅਮਰੀਕਾ ਜਾ ਕੇ ਸੈੱਟ ਹੋ ਜਾਵੇ। ਕਿਉਂ ਕਿਆ ਗੱਲ ਯਾਰ, ਉਰੇ ਆਪਣਾ ਪੰਜਾਬ ਗੁਲਾਮ ਆ, ਪੰਜਾਬ ਆਜ਼ਾਦ ਆ, ਛੋਟਾ ਕੰਮ ਕਰੋ, ਪਰ ਯਾਰ ਬਾਹਰ ਜਾਣੋ ਥੋੜ੍ਹਾ ਜਿਹਾ ਨਾ ਰੱਖੋ ਵੀ ਯਾਰ ਬਾਹਰ ਕਿਉਂ ਜਾਣਾ, ਉਰੇ ਆਪਣਾ ਛੋਟਾ ਕੰਮ ਕਰੋ, ਮਾਲਕ ਬਣੋ। ਮਾਲਕ ਬਣ ਕੇ ਭਾਜੀ ਦੀ ਕਹਿਣਾ, Diljit ਭਾਜੀ ਦਾ ਕਹਿਣਾ ਵੀ ਸੋਚ ਵੱਡੀ ਰੱਖੋ, ਆਪਾਂ ਉਰੇ ਬਹੁਤ ਕੁਝ ਕਰ ਸਕਦੇ ਆ ਪੰਜਾਬ ਦੇ ਵਿੱਚ ਹੀ।
ਜਲੇਬੀਆਂ ਦਾ ਇੱਕ ਵਾਰ ਨਾਲ ਨਾਲ ਸਾਈਜ਼ ਦਿਖਾ ਦਿਆਂ, ਦੇਖੋ ਕਿੰਨੀਆਂ ਖੂਬਸੂਰਤ ਜਿਹੜੀਆਂ ਜਲੇਬੀਆਂ ਉਹਨਾਂ ਵੱਲੋਂ ਬਣਾਈਆਂ ਜਾਂਦੀਆਂ ਤੇ ਵੱਖ-ਵੱਖ ਚਾਸ਼ਣੀਆਂ ਦੇ ਵਿੱਚ ਆਖਿਰਕਾਰ ਜਲੇਬੀਆਂ ਨੂੰ ਜਿਹੜਾ ਆ ਜਿਹੜਾ ਪਹਿਲਾਂ ਫਰਾਈ ਕਰਕੇ ਇੱਕੋ ਪ੍ਰੋਸੈਸ ਨਾਲ ਫਿਰ ਵੱਖ-ਵੱਖ ਚਾਸ਼ਣੀਆਂ ਦੇ ਵਿੱਚ ਪਾਇਆ ਜਾਂਦਾ ਤੇ ਫਿਰ ਜਿਹੜਾ ਆ ਇਹ ਜਲੇਬੀਆਂ ਹੋਰ ਖੂਬਸੂਰਤ ਰੰਗ ਤੇ ਖੂਬਸੂਰਤ ਜਿਹੜਾ ਢੰਗ ਲੈ ਲੈਂਦੀਆਂ ਨੇ। ਵੱਖ-ਵੱਖ ਫਲੇਵਰ ਬਾਰੇ ਵੀ ਭਾਜੀ ਥੋੜ੍ਹੀ ਜਾਣਕਾਰੀ ਦੇ ਦਿਓ, ਕਿਹੜੇ-ਕਿਹੜੇ ਫਲੇਵਰ ਨੇ? ਤੇ
ਇਹ ਹੈਗਾ ਜੀ ਗ੍ਰੀਨ ਐਪਲ ਫਲੇਵਰ ਹੈ ਜੀ, ਪਿਓਰ ਜੂਸ ਕੱਢ ਕੇ ਉਹਨੂੰ ਪ੍ਰੋਸੈਸ 'ਚ ਲੈ ਕੇ। ਫਿਰ ਇਹ ਹੈਗਾ ਜੀ ਆਪਣਾ ਪਾਈਨਐਪਲ ਫਲੇਵਰ, ਪੂਰਾ ਪਿਓਰ ਜੂਸ। ਇਹ ਹੈਗਾ ਜੀ ਆਪਣਾ ਸ਼ੂਗਰ ਵਾਲਾ ਜਿਹੜਾ ਹੁੰਦਾ ਮੇਨ ਆਮ ਜਿਹੜਾ ਮਿੱਠੇ ਵਾਲਾ ਜੀ।
ਮਿੱਠੇ ਦਾ
ਇਹ ਹੈਗਾ ਆਪਣਾ ਘਰ ਦਾ ਕੱਢਿਆ ਵਾ ਗੁੜ, ਗੁੜ ਦੀ ਚਾਸਣੀ ਦਾ ਜਲੇਬੀ।
ਹੂੰ
ਮੀਨਜ਼ ਜਿੰਨੇ ਵੀ ਜੂਸ ਹੈਗੇ ਆ ਫਰੂਟਾਂ ਦੇ, ਆਪਾਂ ਸਾਰਿਆਂ ਦਾ ਫਲੇਵਰ ਦੇ ਸਕਦੇ ਹਾਂ ਜਲੇਬੀ ਦੇ ਵਿੱਚ।
ਲਾਈਫ 'ਚ ਫਲੇਵਰ ਲਿਆਂਦੇ ਤੇ ਜਲੇਬੀਆਂ 'ਚ ਵੀ ਫਲੇਵਰ ਲਿਆਂਦੇ, ਆੜੀਆ ਆਈਡੀਆ ਕਿੱਥੋਂ ਕਲਿੱਕ ਕੀਤਾ ਕਿ ਇਹ ਸਭ ਕੁਝ?
ਆਈਡੀਆ ਦੇਖੋ ਜੀ, ਮੇਰੇ ਨਾਨਾ ਜੀ ਦੀ ਰੈਸਪੀ ਮੰਨ ਲਓ ਤੁਸੀਂ, ਤੂੜੀ ਦੇ ਵਿੱਚ ਰੱਖ ਕੇ ਮੈਦੇ ਨੂੰ ਪਕਾ ਕੇ ਉਹਨੂੰ ਮਦਾਨੀ ਬਣਾ ਕੇ ਉਹਨੂੰ ਕਨਵਰਟ ਕਰਨਾ ਇੱਕ ਖਾਣ ਪੀਣ ਦੀ ਐਟਮ ਦੇ ਵਿੱਚ। ਤਾਂ ਮੇਰੇ ਨਾਨਾ ਜੀ ਨੇ, ਮੇਰੀ ਮੰਮੀ ਉਹਨੇ ਜਿੱਦ ਕਰਦੇ ਹੁੰਦੇ ਸੀਗੇ, ਉਸ ਟਾਈਮ ਮਸਾਲੇ ਨਹੀਂ ਹੁੰਦੇ ਸੀ, ਮੰਮੀ ਉਹਨਾਂ ਨੇ ਕਹਿਣਾ ਵੀ ਅੱਜ ਜਲੇਬੀ ਖਾਣੀ ਆ, ਅਤੇ ਮੈਂ ਹਲਵਾਈਆਂ ਨਾਲ ਜਲੇਬੀ ਬਣਾਉਂਦਾ ਹੁੰਦਾ ਸੀਗਾ, ਅਤੇ ਹਲਵਾਈਆਂ ਵਾਲੀ ਜਲੇਬੀ ਮੰਮੀ ਨਹੀਂ ਪਸੰਦ ਕਰਦੀ। ਮੰਮੀ ਕਹਿੰਦੀ ਜੇ ਤੂੰ ਆਪਣੇ ਨਾਨਾ ਜੀ ਦੇ ਹੱਥ 'ਚ ਕਿਤੇ ਜਲੇਬੀ ਖਾ ਲਵੇਂ ਤਾਂ ਤੂੰ ਐਂ ਦੇਖ ਲਾ, ਤੂੰ ਛਾ ਜਾਊਗਾ, ਪੂਰਾ ਛਾ ਜਾਊਗਾ। ਅਤੇ ਮੈਂ ਫਿਰ ਕਿਆ ਕਰਿਆ ਵੀ ਨਾਨਾ ਜੀ ਦੀ ਗੱਲ ਮੈਨੂੰ ਯਾਦ ਸੀ, ਨਾਨਾ ਜੀ ਜਿਉਂਦੇ ਨਹੀਂ ਸੀਗੇ, ਉਹ ਚੱਲ ਵਸੇ ਤੀ, ਅਤੇ ਉਹ ਇੱਕ ਤੂੜੀ ਦੇ ਵਿੱਚ ਕਹਿੰਦੇ ਰੱਖਦੇ ਹੁੰਦੇ ਸੀ ਮੈਦੇ ਨੂੰ, ਫਿਰ ਦੋ ਤਿੰਨ ਦਿਨਾਂ ਬਾਅਦ ਲਿਆ ਕੇ ਸਾਨੂੰ ਜਲੇਬੀ ਖਿਲਾ ਦਿੰਦੇ ਸੀ, ਵੀ ਜਲੇਬੀ ਇੱਕ ਨੰਬਰ ਹੁੰਦੀ ਸੀ। ਬਸ ਐਨੀ ਕੁ ਗੱਲ। ਮੈਂ ਯੂਟਿਊਬ
ਜਲੇਬੀ ਦਾ ਜਲੇਬੀ ਦਾ ਪ੍ਰਭਾਵ ਤਾਂ ਤੁਸੀਂ ਪਾਤਾ ਲੋਕਾਂ ਉੱਤੇ, ਗੈਟਅਪ ਦਾ ਕਿੰਨਾ ਕੁ ਪ੍ਰਭਾਵ ਪਿਆ ਲੋਕਾਂ ਉੱਤੇ ਤੁਹਾਨੂੰ ਦੇਖਦਿਆਂ ਹੋਇਆਂ, ਕੀ ਸਮਝਦੇ ਨੇ ਹੁਣ?
ਗੈਟਅਪ ਦਾ ਸਰ, ਮੈਂ ਇੱਕ ਦਿਨ ਗੈਟਅਪ ਲਿਆ ਸੀਗਾ Diljit ਭਾਜੀ ਦਾ, ਆਪਣੇ ਕਾਰਟ ਮੇਰੀ ਹੈਗੀ ਆ ਖੈੜ ਤੋਂ ਲਾਂਡਰਾ ਰੋਡ ਗਿਲਕੋ ਇੱਕ ਸੌ ਸਤਾਈ ਦੇ ਬਾਹਰ। ਮੈਂ ਗੈਟਅਪ ਪਾ ਕੇ ਚਲਾ ਗਿਆ ਭਾਜੀ ਦਾ, Diljit ਭਾਜੀ ਦਾ, ਉੱਥੇ ਟ੍ਰੈਫਿਕ ਜਾਮ ਲੱਗ ਗਿਆ, ਭੀੜ ਹੋ ਗਈ, ਬੁਰਾ ਹਾਲ। ਮੈਨੂੰ ਕਹਿੰਦੇ ਆਪਣੇ ਸਟਾਲ ਚੱਕ ਤੂੰ, ਬਹੁਤ ਭੀੜ ਹੋਣ ਲੱਗ ਗਈ ਆ ਉਰੇ। ਅਤੇ ਗੈਟਅਪ ਆ ਜਿਹੜਾ ਮੇਰਾ Diljit ਭਾਜੀ ਦਾ ਗੈਟਅਪ ਤਾਂ ਮੈਂ ਪਾ ਰਿਹਾ, ਮੈਂ ਆਪਣੇ ਹੱਥਾਂ ਦੇ ਨਾਲ ਭਾਜੀ ਨੂੰ ਇੱਕ ਵਾਰੀ ਜਲੇਬੀ ਖਿਲਾਉਣੀ ਆ ਯਾਰ। ਭਾਜੀ ਜੇ ਮੇਰੀ ਮੁਲਾਕਾਤ, ਤੁਸੀਂ ਯਕੀਨ ਮੰਨਿਓ, ਮੇਰੀ ਡੇਲੀ ਮੁਲਾਕਾਤ ਹੁੰਦੀ ਹੈ Diljit ਭਾਜੀ ਨਾਲ, ਡੇਲੀ ਡੇਲੀ ਮਿਲਦਾ, ਸਵੇਰੇ ਸ਼ਾਮੀ ਮਿਲਦਾ, ਬਸ ਮਿਲਦਾ ਉਰੇ ਤੋਂ ਆ।
ਕਦੇ ਮਿਲੇ ਹੋ, ਮੁਲਾਕਾਤ ਹੋਈ ਹੈ ਕਦੇ?
ਇੱਕ ਵਾਰੀ ਭਾਜੀ ਯਾਰ ਤੁਸੀਂ ਆ ਜਾਓ ਨਾ, ਮੇਰੇ ਹੱਥੋਂ ਜਿਹੜਾ ਤੁਸੀਂ ਫਲੇਵਰ ਕਹੋਗੇ, ਚਲੋ ਫਲੇਵਰ ਛੱਡੋ, ਤੁਸੀਂ ਮੈਨੂੰ ਪਤਾ ਕਿ ਤੁਸੀਂ ਰਸਗੁੱਲਿਆਂ ਦੇ ਸ਼ੌਕੀਨ ਆ, ਮੈਂ ਉਹ ਵੀ ਬਣਾ ਦੂੰਗਾ, ਪਰ ਭਾਜੀ ਯਾਰ ਇੱਕ ਵਾਰੀ ਮੈਂ ਤੁਹਾਨੂੰ ਆਪਦੇ ਹੱਥੀਂ ਆਪਦੀ ਰੈਸਪੀ ਦੀ ਜਿਹੜੀ ਜਿਹੜਾ ਫਲੇਵਰ ਕਹੋਗੇ ਆਪਦੇ ਹੱਥਾਂ ਨਾਲ ਖਿਲਾਉਣਾ, ਚਾਹੇ ਤੁਸੀਂ ਮੈਨੂੰ ਬੁਲਾ ਲਓ ਭਾਜੀ ਅਤੇ ਚਾਹੇ ਮੇਰੇ ਕੋਲ ਤੁਸੀਂ ਆਪ ਆ ਜਾਓ।
ਕਦੇ ਲਾਈਵ ਦੇਖਿਆ ਵੈਸੇ Diljit Dosanjh ਨੂੰ? ਜੇ ਨਹੀਂ ਮਿਲੇ ਤਾਂ ਵੈਸੇ ਉਹਨਾਂ ਨੂੰ ਕਦੇ ਲੰਘਦੇ?
ਬਾ ਅੱਖਾਂ ਤਰਸ ਗਈਆਂ ਜੀ ਲਾਈਵ ਦੇਖੇ ਨੂੰ। ਲਾਈਵ ਮੈਂ ਬੜੀ ਵਾਰੀ ਪਿੰਡ ਜਾ ਕੇ ਆਇਆ ਭਾਜੀ ਦੇ, ਬੜੀ ਵਾਰੀ ਮੈਂ ਸ਼ੋਅ 'ਚ ਗਿਆ, ਮੈਨੂੰ ਟਿਕਟ ਨਹੀਂ ਮਿਲੀ, ਜਿਹਨੂੰ ਕਿਸਮਤ ਕਹਿ ਲਓ ਬਸ ਮਾੜੀ, ਬਸ ਭਾਜੀ ਨੂੰ ਬਸ ਉਰੇ ਤੋਂ ਮਿਲਿਆ ਹੋਇਆ ਮੈਂ, ਰੋਜ਼ ਮਿਲਦਾ ਨਾਲੇ, ਅਤੇ ਇੱਕ ਵਾਰੀ ਭਾਜੀ ਨੂੰ ਬਸ ਮੈਂ ਲਾਈਵ ਮਿਲਣਾ ਚਾਹੁੰਦਾ। ਪਲੀਜ਼ ਭਾਜੀ ਰਿਕੁਐਸਟ, ਇੱਕ ਵਾਰੀ ਪੰਜਾਬੀ ਆ ਪੱਗ ਨੂੰ ਲੈ ਕੇ, ਬਸ ਪੱਗ ਭਰਾ ਬਣ ਕੇ ਇੱਕ ਵਾਰੀ ਯਾਰ ਮੇਰੀ ਕਾਰਟ ਦੇ ਉੱਪਰ ਆ ਜਾਓ ਤੁਸੀਂ।
ਸੋ ਬਿਲਕੁਲ ਇਹ ਅਮਨ ਨੇ ਜਿਹੜੇ ਕਿ ਜਲੇਬੀਆਂ ਬਣਾਉਣ ਦਾ ਕੰਮ ਕਰਦੇ ਨੇ ਬਿਨਾਂ ਕਿਸੇ ਝਿਜਕ ਤੋਂ, ਪੜ੍ਹੇ ਲਿਖੇ ਨੌਜਵਾਨ ਨੇ। ਬਹੁਤ ਸਾਰੇ ਲੋਕ ਵਿਦੇਸ਼ਾਂ ਚਲੇ ਜਾਂਦੇ ਨੇ, ਪਰ ਅਮਨ ਹੋਣੀ ਜਿਸ ਤਰੀਕੇ ਨਾਲ ਜਲੇਬੀਆਂ ਬਣਾ ਰਹੇ ਨੇ ਵੱਖ-ਵੱਖ ਫਲੇਵਰ ਦੀਆਂ, ਉਹ ਤਾਂ ਬਾਕਮਾਲ ਹੈਗੀਆਂ ਨੇ। ਇਸ ਦੇ ਨਾਲ ਇਹਨਾਂ ਦਾ ਗੈਟਅਪ ਦੇਖੋ, ਬਿਲਕੁਲ Diljit Dosanjh ਦੇ ਜਿਹੜਾ ਗੈਟਅਪ ਆ ਉਹਨਾਂ ਦੇ ਚਾਹਣ ਵਾਲੇ ਨੇ, ਉਹ ਵੀ ਬਾਕਮਾਲ ਹੈ। ਤੇ ਜਲੇਬੀਆਂ ਵੀ ਨਾਲ ਨਾਲ ਇੱਕ ਵਾਰ ਜਾਂਦਿਆਂ ਜ਼ਰੂਰ ਦਿਖਾਉਂਦੇ। ਦੇਖੋ ਖੂਬਸੂਰਤ ਛੋਟੀਆਂ ਛੋਟੀਆਂ ਮਿੱਠੀਆਂ ਜਲੇਬੀਆਂ, ਵੱਖ-ਵੱਖ ਫਲੇਵਰ ਦੀਆਂ ਜਲੇਬੀਆਂ ਨੇ ਜਿਹੜੀਆਂ ਕਿ ਅਮਨ ਹੋਣਾ ਵੱਲੋਂ ਬਣਾਈਆਂ ਜਾਂਦੀਆਂ, ਵੱਖ-ਵੱਖ ਚਾਸ਼ਨੀਆਂ ਦੇ ਨਾਲ ਤੇ ਵੱਖ-ਵੱਖ ਫਲੇਵਰ ਦੇ ਨਾਲ, ਸਵਾਦ ਦੇ ਨਾਲ। ਕਈ ਤਰ੍ਹਾਂ ਦੇ ਫਲੇਵਰ ਬਣਾ ਲੈਂਦੇ ਨੇ, ਜਿਹੜਾ ਕੋਈ ਲੋਕ ਚਾਹੁੰਦੇ ਨੇ ਜਾਂ ਡਿਮਾਂਡ 'ਚ ਹੁੰਦਾ, ਉਹ ਜਿਹਾ ਫਲੇਵਰ ਅਮਨ ਹੋਣਾ ਵੱਲੋਂ ਤਿਆਰ ਕਰ ਦਿੱਤਾ ਜਾਂਦਾ। ਤੇ Diljit ਦੇ ਫੈਨ ਨੇ, Diljit ਨੂੰ ਚਾਹਣ ਵਾਲੇ ਨੇ, ਉਹਨਾਂ ਦੇ ਗੈਟਅਪ ਦੇ ਵਿੱਚ ਉਮੀਦ 'ਚ ਬੈਠੇ ਨੇ ਕਿ ਗਾ Diljit Dosanjh ਆਉਣ ਤੇ ਇਹਨਾਂ ਨੂੰ ਮਿਲਣ, ਕਿਉਂਕਿ ਕਹਿੰਦੇ ਨੇ ਪੰਜਾਬੀ ਆ ਗਏ ਤੇ ਪੰਜਾਬੀ ਛਾ ਗਏ। ਕੈਮਰਾਮੈਨ ਅਜੇਪਾਲ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, P T C News, Chandigarh.